ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਕੋਈ ਨਿਮਰ ਬੇਨਤੀਆਂ ਕਰਨੀ ਚਾਹੁੰਦਾ ਜੀ। ਤੇ ਅੱਜ ਦੀ ਸਾਖੀ ਹੈ ਜੀ, ਜਿਵੇਂ ਮੈਂ ਆਪਣਾ ਕਿਹਾ ਸੀਗਾ ਵੀ ਆਪਣਾ ਜਿਹੜਾ ਪ੍ਰੋਜੈਕਟ ਹੈ ਜੀ, ਆਪਾਂ ਵੀ ਇਹ ਸ਼ੁਰੂ ਕੀਤਾ ਵਾ, ਇਹ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕਿਸ ਤਰ੍ਹਾਂ ਵੀ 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 ਜਿਸ ਤਰ੍ਹਾਂ ਬਾਬਾ ਹਰਨਾਮ ਸਿੰਘ ਜੀ ਪੁੱਛਣ ਦੇ ਬਚਨ ਸੀ ਵੀ ਸਾਡਾ ਪੋਤਾ ਉਹ ਦੋਨੋਂ ਹੱਥਾਂ ਨਾਲ ਵੰਡੂਗਾ, ਉਹ ਕਿਸ ਤਰ੍ਹਾਂ ਉਜਾਗਰ ਹੋਇਆ ਬਚਨ, ਉਹ ਮੈਂ ਦੱਸਦਾ ਜੀ। ਉਹ ਆਪਣੀ ਲੜੀਵਾਰ ਆਪਾਂ ਉਹ ਚੀਜ਼ਾਂ ਨੂੰ, ਬਾਬਾ ਜੀ ਦੇ ਬਚਨ ਆ ਜਿਹੜੇ, ਉਹ ਆਪਾਂ ਨਾ ਉਸ ਚੀਜ਼ਾਂ ਨੂੰ ਆਪਾਂ ਵੀ ਗਾਹਾਂ ਲੜੀਵਾਰ ਤੋਰ ਰਹੇ ਹਾਂ। ਤੇ ਮੈਂ ਵੀ ਕੁਛ ਬਿਜੀ ਹੁੰਦਾ ਜੀ, ਮੇਰੇ ਕੋਲ ਟਾਈਮ ਨਹੀਂ ਲੱਗਦਾ ਹੁੰਦਾ ਵੀ ਕਰਕੇ ਚਲੋ ਵੀ ਜਿੰਨਾ ਕੁ ਟਾਈਮ ਲੱਗਦਾ ਚਲੋ ਵੀ ਓਨਾ ਕੁ ਆਪਾਂ ਕਰਦੇ ਹਾਂ ਵੀ ਵੀ ਚਲੋ ਵੀ ਹੋ ਜੇ। ਤੇ ਅੱਜ ਦੀ ਸਾਖੀ ਹੈ ਜੀ, ਜਿਹੜੀ ਹੈਗੀ ਸਾਖੀ, ਇਹ ਪਿੰਡ ਸ਼ੇਰਪੁਰ ਕਲਾਂ ਦੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਨਗਰ ਦੀ ਹੈ ਸਾਖੀ, ਪਿੰਡ ਸ਼ੇਰਪੁਰ ਕਲਾਂ ਦੀ। ਸਰਦਾਰ ਨਿੱਕਾ ਸਿੰਘ, ਉਹ ਸਾਰੇ ਆਮ ਜਾਣਦੇ ਆ ਜੀ ਉਹਨਾਂ ਨੂੰ, ਸਰਦਾਰ ਨਿੱਕਾ ਸਿੰਘ ਸੁਪੁੱਤਰ ਸਰਦਾਰ ਸਰਦਾਰਾ ਸਿੰਘ, ਤੇ ਇਹਨਾਂ ਦੇ ਧਰਮ ਪਤਨੀ ਸਰਦਾਰਾ ਸਿੰਘ ਦੀ ਧਰਮ ਪਤਨੀ ਸੀ ਨਿੱਕਾ ਸਿੰਘ ਦੀ ਮਾਤਾ ਮਾਤਾ ਸਰਦਾਰ ਸਰਦਾਰਾ ਸਿੰਘ ਦੀ ਧਰਮ ਪਤਨੀ ਬੀਬੀ ਬਿਸ਼ਨ ਕੌਰ, ਉਹਨਾਂ ਦੀ ਸਾਖੀ ਜੀ। ਤੇ ਵੀ ਇਹ ਨਹੀਂ ਜਦੋਂ ਇਹ ਗੁਣਾ ਹੁੰਦੇ ਪ੍ਰੇਤ ਦਾ ਆਧਾਰ ਕੀਤਾ ਸੀ ਬਾਬਾ ਜੀ ਨੇ, ਕਿਵੇਂ ਕੀਤਾ ਸੀ ਵੀ ਉਹ ਆਪਾਂ ਦਾ ਵੀ ਇਹ ਸਾਖੀ ਦੇ ਵਿੱਚ ਆਉਂਦਾ ਜੀ, ਪ੍ਰੇਤ ਦਾ ਆਧਾਰ ਕਿਸ ਤਰ੍ਹਾਂ ਕੀਤਾ ਸੀ ਬਾਬਾ ਜੀ ਨੇ। ਤੇ ਉਹ ਇਹ ਜੀ ਵੀ ਵੀ ਆਪਣਾ ਜਦੋਂ ਕੋਈ ਕੋਈ ਦੁੱਖ ਤਕਲੀਫ ਹੋ ਜਾਂਦੇ ਫਿਰ ਜੀ ਬੰਦਾ ਭੱਜਦਾ ਕਿਸੇ ਪਾਸੇ ਵੀ ਸਾਨੂੰ ਰਸਤਾ ਮਿਲੇ, ਕਿਵੇਂ ਨਾ ਕਿਵੇਂ ਰਸਤਾ ਮਿਲੇ। ਤੇ ਫਿਰ ਰਸਤਾ ਮਿਲਦਾ ਮਿਲਦਾ ਫਿਰ ਬੰਦਾ ਜਾਂਦਾ ਕਿ ਕਿਸੇ ਵੀ ਗਲਤ ਹੈ, ਗਲਤ ਵੀ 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 ਭੇਖੀ ਸਾਧੂ ਹੁੰਦੇ ਆ, ਵੀ ਉਹ ਜਿਹੜੇ ਕਿ ਜਿਹਨੇ ਕੋਈ ਪੰਜਾਬੀ ਚ ਠੇਕ ਹੈ, ਆਪਾਂ ਠੇਠ ਸ਼ਬਦ ਕਹਿੰਦੇ ਆ ਵੀ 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 ਜਿਹੜੇ ਕਿ ਵੀ ਵੀ ਗੁਰੂ ਵੱਲੋਂ ਨਾ ਖੁਸ਼, ਗੁਰੂ ਸਾਹਿਬ ਜਿਨ੍ਹਾਂ ਤੇ ਪ੍ਰਸੰਨਤਾ ਨਾ ਹੋਵੇ, ਉਹੋ ਜਿਹੇ ਵੀ ਸਾਧੂ ਸੰਤ ਹੁੰਦੇ ਆ, ਉਹਨਾਂ ਕੋਲ ਚਲੇ ਜਾਂਦੇ ਆ। ਉਹਨਾਂ ਫਿਰ ਉਹਨਾਂ ਦਾ ਨੁਕਸਾਨ ਹੀ ਨੁਕਸਾਨ ਹੁੰਦਾ ਹੈ ਇਹ ਪਰਿਵਾਰ ਦਾ। ਫਿਰ ਜਿਵੇਂ ਗੁਰਬਾਣੀ ਦੀ ਤੁਕ ਹੁੰਦਾ, ਮਿੱਤਰ ਮਿੱਤਰ ਘਨੇਰੇ ਕਰ ਥਕੀ ਮੇਰਾ ਦੁੱਖ ਕਾਟੇ ਕੋਈ, ਮਿੱਤਰ ਘਨੇਰੇ ਕਰ ਥਕੀ ਮੇਰਾ ਦੁੱਖ ਕਾਟੇ ਕੋਈ, ਮਿਲ ਪ੍ਰੀਤਮ ਦੁੱਖ ਕਟਿਆ ਸ਼ਬਦ ਮਿਲਾਵਾ ਹੋਏ, ਮਿਲ ਪ੍ਰੀਤਮ ਦੁੱਖ ਕਟਿਆ ਕਿਆ ਸ਼ਬਦ ਮਿਲਾਵਾ ਹੋਏ। ਸੈਂਤੀ ਸੈਂਤੀ ਨੰਬਰ ਅੰਗ ਤੇ ਆਉਂਦਾ ਜੀ। ਹਾਂਜੀ, ਦੇਖੋ ਕਿੰਨੇ ਫਿਰ ਜਦੋਂ ਵੀ ਕੋਈ ਸਿੱਖੀ ਵਿੱਚ ਵਾਹਿਗੁਰੂ ਨੂੰ ਮਿਲਣ ਵਾਸਤੇ, ਸਿੱਖੀ ਵਿੱਚ ਵਾਹਿਗੁਰੂ ਮਿਲਣ ਵਾਸਤੇ ਗੁਰੂ ਦੀ ਸੇਵਾ ਪਹਿਲੀ ਪਹਿਲੀ ਪੌੜੀ ਹੈ। ਪਹਿਲੀ ਪੌੜੀ ਚੜ੍ਹਨਾ ਹੀ ਪੈਂਦਾ, ਗੁਰੂ ਦੀ ਸੇਵਾ ਕਰਨੀ ਪੈਂਦੀ ਹੈ। ਸੇਵਾ ਕਈ ਪ੍ਰਕਾਰ ਦੀ, ਜੋ ਨਿਸ਼ਕਾਮ ਹੋ ਕੇ ਸੇਵਾ ਕਰਦਾ ਹੈ ਉਸ ਤੇ ਬਖਸ਼ਿਸ਼ ਕੁਦਰਤੀ ਤੌਰ ਤੇ ਹੋ ਜਾਂਦੀ ਹੈ। ਹਾਂਜੀ, ਉਹ ਕੁਦਰਤੀ ਤੌਰ ਤੇ ਬਖਸ਼ਿਸ਼ ਹੋ ਜਾਂਦੀ ਹੈ। ਆਪਣੇ ਹੁਣ ਨਾਨਕਸਰ ਆਪਾਂ ਜਾਂਦੇ ਹਾਂ ਤੇ ਦੇਖਦੇ ਹਾਂ ਜੀ, ਮੁੰਡੇ ਜੀ ਆਪਣੇ ਕਿੰਨੀ ਸੇਵਾ ਕਰਦੇ ਆ, ਝਾੜੂ ਦੀ, ਛਿੜਕਾਅ ਦੀ, ਨੇ ਵੀ ਆਪਣਾ ਵੀ ਚਾਹ ਛਕਾਉਣ ਦੀ ਸੇਵਾ ਤੇ ਵੀ ਕਰਦੇ ਆ। ਸੇਵਾ ਗੁਰੂ ਸਾਹਿਬ ਦੀ ਬਾਣੀ ਚ ਆਉਂਦਾ, ਸੇਵਾ ਕੇ ਦੋਏ ਭਲੇ ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੇਵਾ ਕੋ ਦੋਏ ਭਲੇ ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਤੇਰਾਂ ਸੌ ਤਿਹੱਤਰ ਅੰਗ ਤੇ ਹੈ ਜੀ।
ਦੇਖੋ ਸਾਂ ਵੀ ਦੋਨੋਂ ਚੀਜ਼ਾਂ ਜੀ ਬਾਬਾ ਜੀ ਬਚਨ ਕਰਦੇ ਸੀ, ਦੋ ਦੋ ਪਰਾਂ ਵਾਲਾ ਪੰਛੀ ਉਡਾਰੀ ਮਾਰ ਸਕਦਾ, ਇੱਕ ਪਰ ਵਾਲਾ ਪੰਛੀ ਨਹੀਂ ਉਡਾਰੀ ਮਾਰ ਸਕਦਾ। ਪੰਛੀ ਦੇ ਦੋ ਪਰ ਹੁੰਦੇ, ਜਦੋਂ ਉੱਡਦਾ ਵਾ ਦੋ ਪਰਾਂ ਨਾਲ ਉਡਾਰੀ ਮਾਰਦਾ, ਇੱਕ ਪਰ ਵਾਲਾ ਪੰਛੀ ਡਿੱਗ ਪੈਂਦਾ। ਦੋ ਪਰ ਕਿਵੇਂ ਆ? ਇੱਕ ਨਾਮ ਤੇ ਇੱਕ ਸੇਵਾ, ਤੇ ਇੱਕ ਨਾਮ ਤੇ ਇੱਕ ਸੇਵਾ। ਜਦੋਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਭਾਣਾ ਵਰਤਾਉਣਾ ਸੀ, ਭਾਣਾ ਵਰਤਾਉਣ ਤੋਂ ਦੋ ਦਿਨ ਪਹਿਲਾਂ ਜੀ ਮੇਰੇ ਸਾਡੇ ਦਾਦਾ ਜੀ ਤੇ ਮੇਰੇ ਪਿਤਾ ਜੀ ਨੂੰ ਕਿਹਾ, ਮੈਂ ਦਾਦਾ ਜੀ ਨੂੰ ਬਾਬਾ ਜੀ ਮੁਖਾਤਬ ਹੋ ਕੇ ਕਿਹਾ ਜੀ, ਬਾਬਾ ਜੀ ਬਚਨ ਕੀਤੇ ਜੀ ਵੀ ਡਾਕਟਰ ਸਾਹਿਬ ਵੀ ਸਾਡੇ ਤੋਂ ਬਾਅਦ ਸਾਡੀ ਖੁਸ਼ਕ ਪੁੜੀ ਨਾ ਛੱਡਿਓ। ਡਾਕਟਰ ਸਾਹਿਬ ਸਾਡੇ ਤੋਂ ਬਾਅਦ ਸਾਡੀ ਖੁਸ਼ਕ ਪੁੜੀ ਨਾ ਛੱਡਿਓ। ਖੁਸ਼ਕ ਪੁੜੀ ਕੀ ਸੀ ਉਦੋਂ ਪਤਾ ਨਹੀਂ ਸੀ। ਖੁਸ਼ਕ ਪੁੜੀ ਬਾਬੇ ਦਾ ਸੇਵਾ, ਝਾੜੂ ਦੇ ਛਿੜਕਾਅ ਦੀ ਸੇਵਾ, ਜੋ ਕਿ ਅਸੀਂ ਵੀ ਸਾਰਾ ਪਰਿਵਾਰ ਉੱਥੇ ਵੀ ਉਸੇ ਤੇ ਲੱਗੇ ਰਹੇ ਵੀ ਹੁਣ ਵੀ ਮੁੰਡੇ ਕਰਦੇ ਆ ਵੀ ਸਾਰੇ ਉਹੀ ਸੇਵਾ ਵੀ ਨਿਭਾ ਰਹੇ ਆ ਮੁੰਡੇ ਹਨਾ। ਇਹ ਤੇ ਵੀ ਜਿਵੇਂ ਨਾ ਵੀ ਦਸਮ ਬਾਣੀ ਦੇ ਵਿੱਚ ਵੀ ਆਉਂਦਾ ਪੈਰਾਗ੍ਰਾਫ ਆਉਂਦਾ, ਗੁਰਸਿੱਖੀ ਦਾ ਸਿੱਖਣਾ ਗੁਰਮੁਖ ਸਾਧ ਸੰਗਤ ਦੀ ਸੇਵਾ। ਗੁਰਸਿੱਖੀ ਦਾ ਸਿੱਖਣਾ, ਸਿੱਖ ਕਿਵੇਂ ਸਿੱਖਿਆ ਨਾ, ਗੁਰਮੁਖ ਸਾਧ ਸੰਗਤ ਦੀ ਸੇਵਾ। ਇਹ ਦਸ ਬਾਣੀ ਦਾ ਪੈਰਾਗ੍ਰਾਫ ਹੈ, ਅਠਾਈ ਸੌ ਚੌਦਾਂ ਮਨ ਪੇਜ ਤੇ ਆਉਂਦਾ ਜੀ, ਅੰਗ ਤੇ ਆਉਂਦਾ। ਇਹ ਦੇਖੋ ਤੇ ਵੀ ਇਹ ਬਹੁਤ ਵੱਡੀ ਗੱਲ ਹੈ ਜੀ ਵੀ ਸੇਵਾ। ਤੇ ਜਦੋਂ ਤੁਸੀਂ ਸੇਵਾ ਦੇ ਵਿੱਚ ਹੋਵੋਗੇ ਵੀ ਵੀ ਉਹ ਕਰੋਗੇ ਫੇਰ ਸਾਰੇ ਬੇੜੇ ਪਾਰ ਹੋ ਜਾਂਦੇ। ਬਾਬਾ ਜੀ ਨੇ ਸੇਵਾ ਨੂੰ ਬਹੁਤ ਮਹੱਤਤਾ ਦਿੱਤੀ। ਹੁਣ ਹੁਣ ਆਪਣੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕਿ ਵੀ ਉਹ ਤਾਂ ਆਪਸ ਹੀ ਇੱਕੋ ਜੋਤ ਸੀ, ਬਾਬਾ ਨੰਦ ਸਿੰਘ ਜੀ ਬਾਬਾ ਈਸ਼ਰ ਇੱਕੋ ਜੋਤ ਸੀਗੇ। ਉਹ ਜਿਹੜੇ ਵੀ ਵੀ ਉਹ ਤਾਂ ਮੂਰਖ ਲੋਕ ਹੁੰਦੇ ਜਿਹੜੇ ਗੱਡਵੜ ਸਮਝਦੇ ਹੁੰਦੇ, ਤੇ ਇੱਕੋ ਜੋਤ ਸੀ। ਬਾਬਾ ਜੀ ਸੇਵਾ ਚੋਂ ਹਾਸਲ ਕੀਤਾ ਜੀ। ਬਾਬਾ ਜੀ ਹੁਣ ਦੇਖੋ ਜੀ, ਮੈਂ ਤਾਂ ਏਡੇ ਏਡੇ ਮਹਾਂਪੁਰਸ਼ ਦੇਖਿਆ ਜੀ, ਏਡੇ ਏਡੇ ਮਹਾਂਪੁਰਸ਼ ਦੇਖਿਆ, ਏਡੇ ਏਡੇ ਗੁਣੀ ਗਿਆਨੀ ਦੇਖਿਆ। ਬਾਬਾ ਜੀ ਸੰਗਤ ਕਰਦੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦੇ, ਨਾਂ ਨਹੀਂ ਲੈਣਾ ਚਾਹੁੰਦਾ। ਉਹ ਵੀ ਕਰਦੇ ਜੀ, ਸੁਣਾਉਂਦੇ ਸਾਖੀਆਂ ਵੀ ਬਾਬਾ ਜੀ ਦੇ ਚਰਨਾਂ ਨੂੰ ਵੀ ਕੀ ਲਫ਼ਜ਼ ਕਹਿੰਦੇ, ਪੈਰਾਂ ਦੇ ਵਿੱਚ ਪੈਰ ਲਫ਼ਜ਼ ਬੋਲਦੇ। ਕਮਾਲ ਹੋ ਗਈ। ਮੈਂ ਤਾਂ ਜੀ ਉਹਨਾਂ ਦੇ ਇਹ ਪਹਿਲੀ ਸਟੇਜ ਆ ਜੀ ਵੀ ਜਿਹਨੂੰ ਬੋਲਣ ਦਾ ਨਹੀਂ ਅਕਲ ਪਤਾ ਜੀ ਇਹ ਵੀ ਬੋਲਣਾ ਕਿਵੇਂ ਆਪਾਂ, ਵੀ ਬੋਲਣਾ ਸਿੱਖਣਾ ਚਾਹੀਦਾ। ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਦੇਖੋ ਜੀ, ਮੈਂ ਦੱਸਣ ਲੱਗਿਆ ਗੱਲ, ਅਸੀਂ ਆਪ ਦਰਸ਼ਨ ਕੀਤੇ ਜੀ, ਅਸੀਂ ਆਪ ਦਰਸ਼ਨ ਕੀਤੇ ਬਾਬਾ ਜੀ ਦੇ। ਦਸ ਉਂਗਲਾਂ ਨੇ ਜਿਹੜੇ ਦਸ ਨੌ ਜਿਹੜੇ ਹੁੰਦੇ ਨੇਲਸ, ਬਾਬਾ ਜੀ ਕੋਈ ਹੈ ਨਹੀਂ ਸੀ, ਸੇਵਾ ਸਾਰੇ ਘਸੇ ਹੋਏ ਸੀ, ਘਸੇ ਨੇ ਵੀ ਆ ਹੈ ਨਹੀਂ ਸੀ ਬਾਬਾ ਜੀ। ਫਿਰ ਬਾਬਾ ਜੀ ਚਰਨਾਂ ਦੇ ਵਿੱਚ ਵੀ ਬਿਆਈਆਂ ਪੱਟੀਆਂ ਹੁੰਦੀਆਂ ਸੀ, ਵੀ ਲਹੂ ਸਿੰਮਦਾ ਹੁੰਦਾ ਸੀ। ਬਾਬੇ ਵਿੱਚ ਉੱਥੇ ਬਾਬਾ ਸਾਧੂ ਸਿੰਘ ਜੀ ਨੇ ਬਚਨ ਸੁਣਾਏ ਸੀ ਇੱਥੇ ਵੀ ਕਹਿੰਦੇ ਵੀ ਬਾਬਾ ਜੀ ਚਰਨਾਂ 'ਚ ਕਹਿੰਦੇ ਵੀ ਇਸ ਤਰ੍ਹਾਂ ਵੀ ਬਿਆਈਆਂ ਪੱਟੀਆਂ ਹੁੰਦੀਆਂ ਸੀ, ਵੀ ਵੀ ਉਹਨਾਂ ਨੇ ਵੀ ਕਹਿੰਦੇ ਵੀ ਬਾਬਾ ਜੀ ਕਹਿੰਦੇ ਮੈਨੂੰ ਮੈਨੂੰ ਦੱਸਦੇ ਹੁੰਦੇ ਸੀ ਅੰਦਰ ਵੀ ਸਾਡੇ ਵੀ ਇਸ ਤਰ੍ਹਾਂ ਦੀ ਹਾਲਤ ਹੁੰਦੀ ਸੀ, ਵੀ ਕਹਿੰਦੇ ਰੋੜ ਫਸ ਜਾਂਦੇ ਸੀ, ਵੀ ਰੋੜ ਕੱਢਦੇ ਹੁੰਦੇ ਸੀ ਜੀ, ਕਹਿੰਦੇ ਵੀ ਸੰਗਤਾਂ ਨੇ ਕੱਢਣੇ, ਵੀ ਗੁਰਸਿੱਖਾਂ ਦੇ ਕੱਢਣੇ। ਫਿਰ ਕਹਿੰਦੇ ਬਾਬਾ ਜੀ ਨੇ ਬਚਨ ਕੀਤੇ ਜੀ ਵੀ ਇੱਕ ਵਾਰੀ ਬਾਬਾ ਜੀ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਪਟਿਆਲੇ ਮਹਿਲਾਂ ਦੇ ਵਿੱਚ ਗਏ ਤੇ ਸਾਰਾ ਪਰਿਵਾਰ ਨੇ ਰਾਜ ਮਾਤਾ ਨੇ ਜਾ ਕੇ ਮੱਥਾ ਟੇਕਿਆ ਤੇ ਸਾਰੇ ਬਾਬਾ ਜੀ ਫਿਰ ਉਹਨਾਂ ਦੇ ਮਹਿਲਾਂ ਚਲੇ ਗਏ। ਬਾਬਾ ਜੀ ਪੌੜੀਆਂ ਤੇ ਬਾਹਰ ਪੌੜੀਆਂ ਤੇ ਪਹਿਰੇ ਦੇ ਉੱਤੇ ਹਜ਼ੂਰੀ ਸੇਵਾ 'ਚ ਸੀ। ਬਾਬਾ ਈਸ਼ਰ ਸਿੰਘ ਮਹਾਰਾਜ ਪੌੜੀਆਂ ਤੇ ਬਿਰਾਜਮਾਨ ਹੋ ਗਏ ਬਾਹਰ। ਤੇ ਬਾਅਦ ਜਦੋਂ ਫਿਰ ਬਾਬਾ ਜੀ ਘੰਟੇ ਡੇਢ ਘੰਟੇ ਬਾਅਦ ਬਾਬਾ ਜੀ ਬਾਬਾ ਨੰਦ ਸਿੰਘ ਜੀ ਆਏ ਮਹਿਲਾਂ ਤੋਂ ਆਉਣ ਲੱਗੇ ਤੇ ਵੀ ਉਹਨਾਂ ਜਦੋਂ ਵੀ ਸਾਰਾ ਪਰਿਵਾਰ ਆਇਆ, ਮਹਾਰਾਜਾ ਆਪ ਵੀ ਸਾਰੇ ਪਰਿਵਾਰ ਜਦੋਂ ਆਇਆ, ਉਹਨਾਂ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ। ਉਹਨਾਂ ਨੇ ਇਹ ਕਿਹਾ ਜੀ, ਕਹਿੰਦੇ ਵੀ ਵੀ ਬਾਬਾ ਜੀ, ਬਾਬਾ ਨੰਦ ਸਿੰਘ ਜੀ ਕਿਹਾ, ਬਾਬਾ ਨੰਦ ਸਿੰਘ ਜੀ, ਜੇ ਤੁਸੀਂ ਹੁਕਮ ਕਰੋ, ਜੇ ਤੁਸੀਂ ਹੁਕਮ ਕਰੋ, ਆਹ ਜਿਹੜੇ ਤੁਹਾਡੇ ਸੇਵਾਦਾਰ ਇਹਨਾਂ ਦੇ ਚਰਨੀ ਹੱਥ ਲਾ ਲਈਏ। ਜੇ ਤੁਸੀਂ ਹੁਕਮ ਕਰੋ ਵੀ ਤੁਹਾਡੇ ਸੇਵਾਦਾਰ ਆ ਜਿਹਨੇ ਚ- ਬਾਬਾ ਜੀ ਦੇ ਚਰਨੀਆਂ ਚਰਨਾਂ ਦੇ ਨਾ ਬਿਆਈਆਂ ਪਾਟੀਆਂ ਹੋਈਆਂ ਸੀ, ਬੈ ਪੱਟ ਕੇ ਪਾ- ਪ- ਆ ਕੇ ਥੱਲੇ ਲਾ ਕੇ ਨਾ ਥੱਲੇ ਲਹੂ ਐਨ ਸਿਮ ਗਿਆ ਸੀ, ਥੱਲੇ ਤੱਕ ਆ ਗਿਆ ਸੀ ਲਹੂ। ਤੇ ਬਾਬਾ ਜੀ ਮੁਸਕਰਾਏ, ਬਾਬਾ ਨੰਦ ਸਿੰਘ ਜੀ, ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਵੀ ਮਾਂ ਬਈ ਮਾਤਾ ਤੁਸੀਂ ਕੀ ਕਰ ਲਏ, ਇਹਨਾਂ ਦੇ ਚਰਨਾਂ ਦਾ ਕੁੱਲ ਜਹਾਨ ਚ ਝੁਕੂਗਾ, ਇਹਨਾਂ ਦੇ ਚਰਨਾਂ ਤੇ ਤਾਂ ਕੁੱਲ ਜਹਾਨ ਝੁਕੂਗਾ। ਬਾਬਾ ਨੰਦ ਸਿੰਘ ਦੇ ਬਚਨ ਸੀ, ਉਸ ਉਸ ਮੌਕੇ ਦੇ ਬਚਨ ਸੀ। ਹਾਂਜੀ। ਤੇ ਫਿਰ ਬ- ਇਹੀ ਹੁੰਦਾ ਜੀ ਵੀ ਗੁਰੂ ਤੋਂ ਸਿੱਖਿਆ ਲਈ ਜਾਂਦੀ ਹੈ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਘੋਰ ਅੰਧਾਰ ਹੈ। ਗੁਰ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨਾ ਪਾਵੇ। ਤੇ ਗੁਰੂ ਦੇ ਬਿਨਾਂ ਮੁਕਤ ਵੀ ਨਹੀਂ ਹੋ ਸਕਦਾ ਬੰਦਾ, ਮੁਕਤ ਨਹੀਂ ਪਾਈ ਜਾ ਸਕਦੀ। ਗੁ- ਸਭ ਕੁ ਗੁਰੂ ਗੁਰੂ ਦੇ ਨਾਲ ਹੁੰਦਾ ਜੀ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਦੇਖੋ ਜੀ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨਾ ਪਾਵੇ। ਗੁਰੂ ਤੋਂ ਬਿਨਾਂ ਮੁਕਤ ਵੀ ਨਹੀਂ ਹੈ ਪਾਈ ਪਾਈ ਜਾ ਸਕਦੀ। ਗੁਰੂ ਦਾ ਵੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਬਹੁਤ ਦੱਸਿਆ, ਤੇਰਾਂ ਸੌ ਨੜਿਨਵੇਂ ਅੰਗ ਤੇ ਆਉਂਦੇ ਜੀ। ਹਾਂ, ਤੁਕ ਬਾਬਾ ਜੀ ਦੇ ਬਹੁਤ ਬਚਨ ਕਰਨਾ। ਇੱਕ ਵਾਰੀ ਬਾਬਾ ਜੀ ਬਾਬਾ ਜੀ ਬਾਬਾ ਨੰਦ ਸਿੰਘ ਜੀ ਝੋਰੜਾ ਆਉਣ ਲੱਗੇ ਜੀ ਬਾਬਾ ਜੀ, ਤੇ ਵੀ ਉਹ ਕੱਚੇ ਰਸਤੇ ਹੁੰਦੇ ਸੀ। ਬਾਬਾ ਜੀ ਉੱਥੇ ਵੀ ਵੀ ਅਹ, ਜੋ ਝੋਰੜੀ ਆਉਣ ਲੱਗੇ ਤੇ ਮੂਹਰੇ ਕੱਚਾ ਰਸਤਾ ਸੀਗਾ। ਪਿੰਡ ਵਾਲਿਆਂ ਦੇ ਵੀ ਆਪਣੇ ਸਾ ਉਹਦਾ ਸਿਉਣੀ ਪਿੰਡ ਦੇ, ਸਾ ਸੁੰਦਰ ਸਿਉਣੀ ਪਿੰਡ ਦੇ ਤੇ ਸਭ ਗਿਆਨੀ ਸੁੱਚਾ ਸਿਉਣੀ, ਹੋਰ ਸਾਰੇ ਪੁਰਾਣੇ ਬੰਦੇ ਨੇ ਇੱਥੇ ਛਿੜਕਾਅ ਕੀਤਾ ਹੋਇਆ ਸੀ। ਵੀਹ ਪੱਚੀ ਬੰਦੇ ਝੋਰੜਾ ਦੇ ਵਿੱਚ ਬਾਬਾ ਜੀ ਸੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਵਿੱਚ ਸੀ। ਵੱਡੇ ਬਾਬਾ ਜੀ ਉਡੀਕਣ ਲੱਗਦੇ ਕਰਦੇ ਸੀ। ਤੇ ਫਿਰ ਜਦੋਂ ਬਾਬਾ ਜੀ ਕੋਲ ਸਾਰਾ ਛਿੜਕਾਅ ਕੀਤਾ ਸੀ ਉਹਨਾਂ ਦੇ, ਰਥ ਤੇ ਆਉਂਦੇ ਸੀ ਬਾਬਾ ਜੀ, ਬਈ ਰਥ ਤੇ ਆਉਂਦੇ ਸੀ। ਜਦੋਂ ਬਾਬਾ ਜੀ ਉੱਥੇ ਰਥ ਤੇ ਆਉਣ ਲੱਗੇ ਤੇ ਵੀ ਉੱਥੋਂ ਜਦੋਂ ਸੰਗਤ ਦੇਖੀ, ਕੋਈ ਤਕਰੀਬਨ ਕੋਈ ਅੱਠ ਦਸ ਕਿੱਲੇ ਨਾ ਪਹਿਲਾਂ ਹੀ ਬਾਬਾ ਜੀ, ਬਾਬਾ ਨੰਦ ਸਿੰਘ ਜੀ ਮਹਾਰਾਜ ਰਥ 'ਚੋਂ ਉਤਰ ਕੇ ਆਉਣ ਲੱਗੇ। ਤੇ ਉਹ ਸੰਗਤਾਂ ਨੇ ਕਿਹਾ, ਬਾਬਾ ਜੀ ਇੰਨੀ ਮਿੱਟੀ ਘੱਟਾ ਜੀ, ਕਹਿੰਦੇ ਵੀ ਤੁਸੀਂ ਵੀ ਰਸਤੇ ਬਿਰਾਜਮਾਨ ਰਹੋ, ਵੀ ਇੱਥੇ ਝੋਰੜਾ 'ਚ ਤਾਂ ਵੀ ਟਿ- ਟਿੱਬਿਆਂ ਟਿੱਬਿਆਂ ਦੀ ਧਰਤੀ ਆ, ਵੀ ਦੇਖੋ ਕਿੰਨੀ ਮਿੱਟੀ ਆਪਾਂ ਛਿੜਕਾਅ ਕੀਤਾ ਫਿਰ ਵੀ ਧੂੜ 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 ਉੱਡਦੀ ਆ। ਬਾਬਾ ਜੀ ਕਹਿੰਦੇ ਕੀ ਕਰੀਏ? ਕਹਿੰਦੇ ਮੂਹਰੇ ਬਹੁਤ ਵੱਡਾ, ਕਹਿੰਦੇ ਮੂਹਰੇ ਸਾਨੂੰ ਲੈਣ ਆਇਆ ਬਾਬਾ ਜੀ। ਫਿਰ ਬਾਬਾ ਜੀ ਝੋਰੜਾ ਨਗਰ ਚ ਵਿੱਚੋਂ ਨਾ ਜੀ ਵੀ ਜਾ ਰਹੇ ਆ, ਸਾਰੀ ਸੰਗਤ ਨਾਲ, ਸਾਰੀ ਸੰਗਤ ਨਾਲ।
ਤੇ ਫਿਰ ਬਾਬਾ ਜੀ ਨੇ ਬਾਬਾ ਨੰਦ ਸਿੰਘ ਜੀ ਨੇ ਸੋਝੀ ਵੀ ਪਾਈ ਸੀ ਇਸ ਗੱਲ ਦੀ। ਬਾਬਾ ਜੀ ਜਾ ਰਹੇ ਆ, ਜਾਂਦੇ ਜਾਂਦੇ ਜਦੋਂ ਬਾਬਾ ਜੀ ਪਿੰਡ ਦੇ ਵਿੱਚ ਹੋਣ ਲੱਗੇ, ਜਦੋਂ ਬਾਬਾ ਜੀ ਦੇ ਜਨਮ ਸਥਾਨ, ਬਾਬਾ ਈਸ਼ਰ ਸਿੰਘ ਦੇ ਜਨਮ ਸਥਾਨ ਤੇ ਉਹਦੇ ਮੂਹਰ 'ਚ ਬਾਬਾ ਜੀ ਲੰਘਣ ਲੱਗੇ, ਗੁਰਦੁਆਰੇ ਨੂੰ ਜਾ ਰਹੇ ਸੀ ਬਾਬਾ ਜੀ, ਸੁੱਖ ਸਾਗਰ ਗੁਰਦੁਆਰਾ ਝੋਰੜਾ ਦਾ, ਉੱਥੇ ਆਏ। ਜਦੋਂ ਬਾਬਾ ਜੀ ਉੱਥੇ ਗਏ ਤੇ ਵੀ ਉੱਥੇ ਬਾਬਾ ਜੀ ਜਨਮ ਸਥਾਨ ਦੇ ਮੂਹਰ 'ਚ ਬਾਬਾ ਜੀ ਲੰਘਣ ਲੱਗੇ ਤੇ ਬਾਬਾ ਜੀ ਨੇ ਕਾਫੀ ਦੇਰ ਖੜ੍ਹ ਕੇ ਇਸ ਤਰ੍ਹਾਂ ਵੀ ਜਨਮ ਸਥਾਨ ਵੀ ਦੇਖਿਆ, ਕਾਫੀ ਦੇਰ ਦੇਖਿਆ, ਦੇਖ ਫਿਰ ਬਾਬਾ ਜੀ ਤੁਰ ਪਏ। ਜਦੋਂ ਬਾਬਾ ਜੀ ਗੁਰਦੁਆਰੇ ਗਏ ਬਾਬਾ ਨੰਦ ਸਿੰਘ ਜੀ, ਤੇ ਫਿਰ ਸੰਗਤਾਂ ਨੇ ਪੁੱਛਿਆ ਵੀ ਕਹਿੰਦੇ ਵੀ ਕਹਿੰਦੇ ਬਾਬਾ ਜੀ ਉੱਥੇ ਵੀ ਤੁਸੀਂ ਵੀ ਬਹੁਤ ਟਾਈਮ ਲਾਇਆ ਜੀ ਤੇ ਘਰ ਦੇ ਵਿੱਚ, ਕੀ ਗੱਲ ਹੈ ਜੀ? ਬਾਬਾ ਜੀ ਕਹਿੰਦੇ ਉੱਥੇ ਕੋਈ ਸਾਡੀ ਕੋਈ ਖਾਸ ਚੀਜ਼ ਆਈ ਆ, ਉਹ ਸਮਾਂ ਪਾ ਕੇ ਅਸੀਂ ਲੈ ਕੇ ਜਾਣੀ। ਤੇ ਕਿਉਂਕਿ ਗੁਰੂ ਸਾਹਿਬ ਨੇ ਹੁਕਮ ਹੋ ਗਿਆ ਸੀ ਦਾ ਵੀ ਆਪਣੇ ਬਾਬਾ ਨੰਦ ਸਿੰਘ ਜੀ ਨੂੰ ਵੀ ਤੁਸੀਂ ਜਾ ਕੇ ਸੰਭਾਲੋ, ਉੱਥੇ ਵੀ ਵੀ ਬਹੁਤ ਵੱਡੀ ਸ਼ਕਤੀ ਆ ਗਈ ਝੋਰੜਾਂ 'ਚ, ਵੀ ਉਹਨੂੰ ਸੰਭਾਲੋ। ਫਿਰ ਬਾਬਾ ਜੀ ਨੇ ਫਿਰ ਬਾਬਾ ਨੰਦ ਸਿੰਘ ਜੀ ਉਸ ਤੋਂ ਬਾਅਦ ਫਿਰ ਉੱਥੇ ਤਾਂ ਹੀ ਝੋਰੜਾਂ ਆਉਣ ਲੱਗੇ ਬਾਬਾ ਜੀ, ਇਹ ਕਾਰਨ ਸੀ ਹਨਾ। ਤੇ ਫਿਰ ਗਾਹਾਂ ਬਾਬਾ ਜੀ ਵਚਨ ਕਰਦੇ ਸੀ ਵੀ ਇਹ ਵੀ ਵੀ ਕੌਣ ਹੁੰਦੇ ਸਾਧੂ ਸੰਤ, ਕੌਣ ਹੁੰਦੇ ਸਾਧੂ ਮਹਾਤਮਾ, ਕੌਣ ਹੁੰਦੇ ਆ ਵੀ ਸਾਧੂ ਆ ਜੀ ਜਿਹੜੇ ਹੁਣ ਤੁਰੇ ਫਿਰਦੇ ਆ ਜੀ ਬਾ ਹੋਰ ਆ, ਇਹ ਤਾਂ ਵੀ ਲੋਕਾਂ ਨੂੰ ਲੁੱਟਦੇ ਫਿਰਦੇ ਆ, ਹੋਰ ਆ ਵੀ ਇਹ ਨਹੀਂ ਸਾਧੂ ਸੰਤ। ਚੁਰਾਸੀ ਜਾਮੇ ਪਹਿਨਾਂਗੇ, ਦਸ ਜਾਮੇ ਗੁਰੂ ਰੂਪ ਚ ਆਵਾਂਗੇ, ਚੁਹੱਤਰ ਜਾਮੇ ਸੰਤ ਰੂਪ ਚ ਆਵਾਂਗੇ, ਚੁਹੱਤਰ ਜਾਮੇ ਵੀ ਸੰਤ ਰੂਪ ਚ ਆਵਾਂਗੇ। ਵੀ ਸੰਤ ਰੂਪ 'ਚ ਕਿਹੜੇ ਆਏ? ਬਾਬਾ ਨੰਦ ਸਿੰਘ ਜੀ ਮਹਾਰਾਜ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੇ ਬਾਬਾ ਅਤਰ ਸਿੰਘ ਜੀ ਮਸਤੂਆਂ ਵਾਲੇ, ਬਾਬਾ ਹੋਤੀ ਮਰਦਾਨ ਜੀ ਵਾਲੇ, ਕਰਮ ਸਿੰਘ ਹੋਤੀ ਮਰਦਾਨ ਵਾਲੇ ਤੇ ਬਾਬਾ ਮੱਘਰ ਸਿੰਘ ਜੀ ਤੇ ਬਾਬਾ ਆਪਣਾ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਤੇ ਵੀ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਤੇ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ। ਇਹ ਜਿਹੜੇ ਮਹਾਤਮਾ ਆਏ ਨੇ ਸਾਰੇ ਜੀ ਫਿਰ ਇਹ ਚੁਹੱਤਰ ਜਾਮੇ ਪਹਿਨ ਕੇ ਉਹਨਾਂ ਵਿੱਚ ਆਏ। ਹਾਂ ਵੀ ਉਹ ਚ ਉਹ ਕੌਣ ਹੁੰਦੇ ਸੀ ਸਾਧੂ ਮਹਾਤਮਾ? ਇਹ ਕੌਣ ਹੁੰਦੇ ਆ? ਜਿਨ੍ਹਾਂ ਸਾਸ ਗਰਾਸ ਨਾ ਬਿਸਰੇ, ਹਰ ਨਾਮਾ ਮਨ ਮੰਤ, ਧਰਮ ਧਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ। ਜਿਨ੍ਹਾਂ ਸਾਸ ਗਰਾਸ ਨਾ ਬਿਸਰੇ, ਹਰ ਨਾਮਾ ਮਨ ਮੰਤ, ਧਨ ਸੇ ਸੇਈ ਧੰਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ। ਉਹ ਸੰਤ ਨੇ ਜਿਨ੍ਹਾਂ ਦੇ ਇੱਕ ਹਰ ਵਕਤ ਸਵਾਸ ਸਵਾਸ ਨਾਮ ਬਾਣੀ ਚੱਲਦੀ ਹੁੰਦੀ ਹੈ। ਅਸੀਂ ਦਰਸ਼ਨ ਕਰਦੇ ਰਹੇ ਬੜੀਆਂ, ਸਾਡਾ ਪਰਿਵਾਰ ਤੇ ਇਹ ਆਪਣੇ ਅੰਗ ਆਉਂਦੇ ਜੀ ਤੇਰਾਂ ਸੌ ਨੜਿਨਵੇਂ ਅੰਗ ਚ ਆਉਂਦੇ ਆ। ਤੇ ਵੀ ਅਸੀਂ ਦਰਸ਼ਨ ਕਰਦੇ ਰਹੇ ਵੀ ਜਿਹੜੇ ਬਾਬਾ ਜੀ ਦੇ ਬਾਬਾ ਹਰ ਵਕਤ ਬਾਬਾ ਜੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵੀ ਤਪੱਸਿਆ ਵਿੱਚ ਰਹਿੰਦੇ ਸੀ। ਸੌ ਸੌ ਸਾਲ ਕਿਸੇ ਨੇ ਦੇਖੋ ਜੀ, ਕਿਸੇ ਨੂੰ ਪੁਰਾਣੇ ਬੰਦੇ ਬੈਠੇ ਆ ਬਹੁਤ, ਕਿਸੇ ਨੂੰ ਪੁੱਛੋ ਮੇਰੀ ਗੱਲ ਦਾ ਇੱਕ ਮੈਂ ਸਾਖੀ ਬਾਤ ਸੁਣਾਉਣਾ ਫਿਰ ਕਿਸੇ ਨੂੰ ਪੁੱਛੋ ਜੀ, ਕੋਈ ਬੰਦਾ ਦੱਸੇ ਵੀ ਬਾਬਾ ਜੀ ਨੇ ਕਿ ਬਾਬਾ ਜੀ ਨੂੰ ਕਿਸੇ ਨੇ ਵੀ ਅੱਖ ਲਾਉਂਦੇ ਹੋਏ ਦੇਖਿਆ, ਪੁੱਛੋ ਕਿਸੇ ਨੂੰ, ਕੋਈ ਬੰਦਾ ਦੱਸੇ, ਮੈਂ ਨਾਮ ਵੀ ਰੱਖੂੰ ਵੀ ਦੱਸੋ ਵੀ ਕੋਈ ਕਿ ਉਹ ਜੋਤ ਹੀ ਨਹੀਂ ਸੀ ਜੀ, ਸੌਣ ਸੁਣਾਈ ਗੱਲ ਹੀ ਨਹੀਂ ਸੀ। ਉਹ ਤਾਂ ਵੀ ਆਪ ਨਿਰੰਕਾਰ ਦੇ ਭੇਜੇ ਹੋਏ ਸੀ, ਉਸ ਸੇਵਾ ਕਰ ਰਹੇ ਸੀ, ਵੀ ਨਾਮ ਜਪਾਉਂਦੇ ਸੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦੇ ਸੀ, ਵੀ ਤਿਆਗ ਦੀ ਮੂਰਤ ਸੀ ਤਿਆਗ। ਇੱਕ ਵਾਰੀ ਉੱਨੀ ਸੌ ਮੈਂ ਸਤੱਤਰ ਚ ਗਿਆ ਸੀ ਇੰਗਲੈਂਡ ਤੇ ਕੋਈ ਅਠੱਤਰ ਉਨਾਸੀ ਦੀ ਗੱਲ ਆ।
ਉੱਥੇ ਇੱਕ ਸੈਮੀਨਾਰ ਹੋਇਆ ਸੀ, ਉੱਥੇ ਸੈਮੀਨਾਰ ਹੋਇਆ ਸੀ ਵੀ ਉੱਥੇ ਉਹ ਮਿਸ਼ਨਰੀ ਕਾਲਜ ਮਿਸ਼ਨਰੀ ਕਾਲਜ ਸੀਗਾ, ਉਹ ਸਾਊਥ ਦਾ ਫੈਦਰਸਟਨ ਰੋਡ ਤੇ ਸੀਗਾ। ਉੱਥੇ ਵੀ ਉਹ ਉੱਥੇ ਉਦੋਂ ਤੱਕ ਮਿਸ਼ਨਰੀਆਂ ਦਾ ਰੌਲਾ ਨਹੀਂ ਸੀ ਹੁੰਦਾ। ਉਹ ਤਾਂ ਮਿਸ਼ਨਰੀ ਦਾ ਇਹ ਸੀ ਵੀ ਜਿਹੜੇ ਵੀ ਵੀ ਪੰਜਾਂ ਬਾਣੀ ਨੂੰ ਮੰਨਦੇ ਆ, ਵੀ ਗੁਰੂ ਸਾਹਿਬ ਦੇ ਸਿਧਾਂਤ ਨੂੰ ਚੱਲਦੇ ਆ, ਉਹ ਮਿਸ਼ਨਰੀ ਪ੍ਰਚਾਰਕ ਸੀ, ਹਨਾ। ਉਹ ਤਾਂ ਇਹ ਸੀਗਾ। ਮੈਂ ਮਗਰੋਂ ਆ ਕੇ ਆ ਜਿਹੜਾ ਚੁਰਾਸੀ ਤੋਂ ਬਾਅਦ ਵੀ ਜਿਹੜਾ ਕੁਛ ਇਹਨਾਂ ਨੇ ਪਾਇਆ ਵੀ ਆਹ ਗੁਰਮਤਿ ਮਿਸ਼ਨਰੀ ਕਾਲਜ ਲੁਧਿਆਣਾ ਦਾ ਇਹਨਾਂ ਨੇ ਪਾਇਆ, ਉਹ ਚੀਜ਼ ਹੋਈ ਆ। ਪਰ ਪਹਿਲਾਂ ਤਾਂ ਪ੍ਰਚਾਰਕ ਸੀ ਉੱਥੇ ਵੀ। ਉੱਥੇ ਵੀ ਉੱਥੇ ਸਮਾਗਮ ਸੀਗਾ ਜੀ, ਮੈਂ ਵੀ ਗਿਆ ਸੀ। ਮੈਂ ਨੌਂ ਇੰਡੀਆ ਤੋਂ ਗਿਆ ਸੀਗਾ। ਹਾਂ, ਮੈਂ ਜੰਗ ਗਈ ਸੀਗੀ, ਚੌਵੀ ਪੱਚੀ ਸਾਲ ਸੀ, ਫਿਰ ਮੈਂ ਉੱਥੇ ਗਿਆ ਸੀ ਮੈਂ ਵੀ। ਤੇ ਉੱਥੇ ਤੇ ਉੱਥੇ ਸਮਾਗਮ ਦੇ ਵਿੱਚ ਨਾ ਜੀ ਉੱਥੇ ਵੀ ਕਿਹਾ ਵੀ ਵੀ ਤਿਆਗੀ ਮਹਾਂਪੁਰਸ਼ ਕਿਹੜੇ ਆ, ਤਿਆਗੀ ਮਹਾਂਪੁਰਸ਼ ਕਿਹੜੇ ਹੋਏ ਆ। ਫਿਰ ਉਸ ਮੌਕੇ ਵੀ ਧੰਨ ਧੰਨ ਬਾਬਾ ਜੀ ਬੜੀ ਬਹੁਤ ਡੂੰਘੀ ਵਿਚਾਰਾਂ ਹੋਈ ਸੀ, ਡੂੰਘੀ ਵਿਚਾਰਾਂ ਹੋਈ ਸੀ। ਮੈਂ ਤਾਂ ਨਵਾਂ ਗਿਆ ਸੀ ਇੰਡੀਆ ਤੋਂ, ਕਾਲਜ ਪੜ੍ਹਦੇ ਗਏ ਸੀ, ਮੈਂ ਨਹੀਂ ਪਾਰਟੀਸਪੇਟ ਕੀਤਾ, ਪਰ ਮੈਂ ਬੈਠਾ ਸਰੋਤਾ ਸੀ, ਮੈਂ ਸੁਣ ਰਿਹਾ ਸੀ ਵੀ ਤਿਆਗ ਦੀ ਮੂਰਤ ਕਿਹੜੇ ਆ। ਵੀ ਉਹਦੇ ਵਿੱਚ ਸਭ ਤੋਂ ਵੱਡੇ ਤਿਆਗ ਦੀ ਮੂਰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਆਏ ਸੀ, ਵੀ ਜਿਹੜਾ ਕਿ ਐਡਾ ਸੋਨੇ ਦਾ ਮੰਦਰ ਉਸਾਰ ਕੇ, ਨਾਨਕਸਰ ਉਸਾਰ ਕੇ, ਵੀ ਜਦੋਂ ਰਾਜੇ ਮਹਾਰਾਜੇ ਮਿੰਨਤਾਂ ਕਰਦੇ ਸੀ ਸੇਵਾ ਨੂੰ, ਬਾਬਾ ਜੀ ਠੁਕਰਾਉਂਦੇ ਸੀ। ਤੇ ਉਹ ਫਿਰ ਗੁਰੂ ਗ੍ਰੰਥ ਸਾਹਿਬ ਨਾਲ ਜਦੋਂ ਵੀ ਆ ਮਹਾਂਪੁਰਸ਼ ਦੇ ਬਾਬਾ ਨਰਾਇਣ ਸਿੰਘ ਜੀ, ਬਾਬਾ ਕੁੰਦਨ ਸਿੰਘ, ਬਾਬਾ ਸਾਧੂ ਸਿੰਘ ਜੀ ਮੋਹਤਬਰ ਦੀ ਇਹਨਾਂ ਨੇ ਨਾ ਆਪਸ ਵਿੱਚ ਕੇਸ ਚੱਲਿਆ ਸੀ ਵੀ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਬਾਅਦ। ਮੈਂ ਵੀ ਇਸ ਉੱਥੇ ਉੱਥੇ ਸੀਗੇ, ਅਸੀਂ ਅਸੀਂ ਜਗਰਾਉਂ ਕਾਲਜ ਵਿੱਚ ਪੜ੍ਹਦਾ ਸੀ ਉਦੋਂ। ਤੇ ਉਸ ਮੌਕੇ ਨਾ ਵੀ ਆਪਣਾ ਇੱਕ ਦਿਨ ਮੈਂ ਵੀ ਫੈਸਲਾ ਹੋਣਾ ਸੀ। ਮੇਰੇ ਚਾਚਾ ਜਿਹੜਾ ਸੀਗਾ ਨਾ, ਮੇਰਾ ਚਾਚਾ ਕਮਾਲਪੁਰੇ ਤੋਂ ਸਰਦਾਰ ਦਲਜੀਤ ਸਿੰਘ ਹੰਸਰਾਜ, ਬਾਬਾ ਕੁੰਦਨ ਸਿੰਘ ਦਾ ਵਕੀਲ ਸੀ, ਵਕੀਲ ਦਲਜੀਤ ਸਿੰਘ ਹੰਸਰਾਜ। ਤੇ ਵੀ ਉਹ ਤੇ ਅਸੀਂ ਆਖਿਆ ਚਾਚੇ ਨੂੰ ਕਿਹਾ ਵੀ ਚਾਚਾ ਜੀ ਅੱਜ ਵੀ ਉਧਰ ਫੈਸਲਾ ਹੋਣਾ ਸੀ ਮੋਹਤਬਰੀ ਦਾ, ਵੀ ਬਹੁਤ ਸੰਗਤਾਂ ਆਈਆਂ ਸੀ, ਹਜ਼ਾਰਾਂ ਦੁਨੀਆ ਆਈ ਹੋਈ ਸੀ, ਵੀ ਆਪਾਂ ਵੀ ਅਸੀਂ ਚਾਚਾ ਜੀ ਸਾਨੂੰ ਵੀ ਜਾਣ ਲੈਣ ਤੇ ਉੱਧਰ ਰੱਖੇ। ਉਹ ਕਹਿੰਦੇ ਵੀ ਆ ਜਾਓ, ਹਨਾ। ਉਹਨੇ ਪਾਸ ਚ ਦਿੱਤਾ ਸਾਨੂੰ, ਅਸੀਂ ਵੀ ਚਲੇ ਗਏ, ਮੁੰਡੇ ਸੀ ਤਿੰਨ ਚਾਰ ਜਣੇ। ਤੇ ਉਹ ਉੱਥੇ ਤਹਿਸੀਲਦਾਰ ਸੀ ਨਾ, ਸਰਦਾਰ ਸੀ, ਮੁੰਡਾ ਸੀ, ਜੰਗ ਮੁੰਡਾ ਜਿਹਾ, ਤੇ ਉਹ ਸੀਗਾ ਜੀ। ਉਹਨੇ ਫਿਰ ਤਾਂ ਵੀ ਉਹਨੇ ਵੀ ਆਪਣਾ ਜੇ ਵਸੀਅਤ ਆ ਜੀ, ਵੈਲ ਜਿਹੜੀ ਸੀ ਨਾਲ ਦੀ, ਉਹ ਖੋਲੀ, ਖੋਲ ਕੇ ਦੇਖੀ, ਖੋਲੇ ਉਹਨੇ ਕੀ ਫੋਲਿਆ ਜੀ, ਕੀ ਪੜਿਆ? ਗੁਰੂ ਨਾਨਕ ਸਾਹਿਬ ਦਾ ਸਥਾਨ ਜਿਹੜਾ ਕਿ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਲਵਾਇਆ ਤੇ ਆਪਣੇ ਆਪ ਨੂੰ ਸੇਵਾਦਾਰ ਕਹਾਇਆ, ਸੇਵਾਦਾਰ ਬਾਬਾ ਈਸ਼ਰ ਸਿੰਘ ਜੀ। ਉਹਨੇ ਫਿਰ ਬਹੁਤ ਕਿਹਾ ਜੀ, ਲੋਕਾਂ ਨੂੰ ਕਿਹਾ ਵੀ ਕਹਿੰਦੇ ਆ ਦੇਖੋ ਜੀ, ਇਸ ਸਥਾਨ ਦੀ ਖਾਤਰ ਆਪਾਂ ਕਹਿੰਦੇ ਵੀ ਮੋਹਤਬਰੀ ਕੋਈ ਕੋਈ ਮੁਖੀ ਆ ਜੀ, ਮੈਂ ਮੋਹਤਬਰ ਆ ਜੀ, ਮੈਂ ਐ ਜੀ, ਇਹ ਬਿਲਕੁਲ ਕਾਗਜ਼ੀ ਗੱਲਾਂ, ਪਰ ਆਹ ਦੇਖੋ ਸਥਾਨ ਤੁਸੀਂ, ਮੈਂ ਕਹਿੰਦਾ ਆਪਦੇ ਤਹਿਸੀਲਦਾਰ ਜੀ ਪਹਿਲੀ ਵਾਰ ਦੇਖਿਆ ਇਹ ਸਥਾਨ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਵੇ।
ਦੇਖੋ ਕਿੱਡੀ ਵੱਡੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਂ ਬਾਬਾ ਜੀ ਜਿਹੜੇ ਜਿਨ੍ਹਾਂ ਨੇ ਬਣਾਇਆ ਸਨ, ਉਹ ਕੀ ਆਪਣੇ ਨੂੰ ਸੇਵਾਦਾਰ ਲਿਖਾਇਆ, ਸੇਵਾਦਾਰ। ਉਹ ਮੈਂ ਆਪ ਸੁਣਿਆ ਜੀ, ਸਾਰੀਆਂ ਗੱਲਾਂ ਸੁਣੀਆਂ। ਇਹ ਵੱਡੀ ਗੱਲ ਜੀ, ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ ਇਹ ਗੱਲ ਕਰਕੇ ਨਾ ਵੀ ਇਹ ਚੀਜ਼ ਹੁੰਦੀ ਹੈ। ਤੇ ਵੀ ਉਹ ਵੀ ਬਾਬਾ ਜੀ ਨੇ ਤਾਂ ਹੀ ਪੈਸੇ ਦੀ ਮਨਾਹੀ ਕੀਤੀ ਸੀ ਵੀ ਪੈਸੇ ਵੀ ਉੱਥੇ ਨਾਲ ਮੱਥਾ ਨਹੀਂ ਟੇਕਿਆ ਜਾ ਸਕਦਾ, ਮੱਥਾ ਨਹੀਂ ਟੇਕਿਆ ਜਾ ਸਕਦਾ। ਵੀ ਵੀ ਸਾਡੇ ਕਿਤੇ ਵੀ ਦੋ ਸ਼ਰਤਾਂ, ਇਸਤਰੀ ਨੂੰ ਮਾਤਾ ਤੇ ਪੈਸੇ ਨੂੰ ਗਊ ਦਾ ਹੱਡ। ਸਾਡੇ ਦੋ ਸ਼ਰਤਾਂ, ਜਿਹਨੇ ਨਾਲ ਸੰਭਾਲਣਾ ਸੰਭਾਲੋ ਆਓ, ਪੈਸੇ ਨੂੰ ਗਊ ਦਾ ਹੱਡ, ਇਸਤਰੀ ਨੂੰ ਮਾਤਾ। ਅੱਜ ਦੋ ਚੀਜ਼ਾਂ ਤੇ ਨਾ ਰੌਲੇ ਪਏ ਆ ਸਾਰੇ। ਹੁਣ ਦੇਖੋ ਕਿੰਨੇ ਰੌਲੇ ਪਏ ਆ। ਫਿਰ ਆਪਾਂ ਬੋਲਦੇ ਨਹੀਂ, ਫਿਰ ਚੁੱਪ ਕਰ ਜਾਂਦੇ ਆ, ਸੁਣਦੇ ਆ। ਇਹ ਤਾਂ ਢਾਹ ਲੱਗੀ ਹੋਈ ਹੈ ਜੀ। ਇਹ ਤਾਂ ਜੇ ਆਪਾਂ ਇਹ ਚੀਜ਼ਾਂ ਤੋਂ, ਮੈਂ ਕਹਿੰਦਾ ਹੁਣ ਵੀ ਕਹਿੰਦਾ ਵੀ ਇਹ ਦੋ ਚੀਜ਼ਾਂ ਤੇ ਬਾਬੇ ਦੇ ਬੱਚਿਆਂ ਤੇ ਪਹਿਰਾ ਦਿੱਤਾ ਹੋਇਆ, ਇਸਤਰੀ ਨੂੰ ਮਾਂ, ਪੈਸੇ ਨੂੰ ਗਊ ਦਾ ਹੱਡ, ਸਾਰੇ ਕੁਛ ਇਸ ਮਸਲੇ ਹੱਲ ਹੋ ਜਾਂਦੇ, ਪਰ ਆਪਾਂ ਨਹੀਂ ਕਰਨਾ ਜੀ ਇਹ ਚੀਜ਼। ਸਾਨੂੰ ਵੀ ਬਾਬਾ ਜੀ ਬਚਨ ਜੇ ਕਹਿੰਦੇ ਮਹੇਸ਼ਿੰਦਰ ਸਿੰਘ ਗਰੇਵਾਲ ਹੁਣਾਂ ਨੇ ਬਚਨ ਸੁਣਾਏ, ਮੈਂ ਪਾਉਂਗਾ ਵੀ ਲੈ ਆਉਂਗਾ। ਬਾਬੇ ਦੇ ਬਚਨ ਹੈ ਜੀ, ਮਹੇਸ਼ਿੰਦਰ ਸਿੰਘ ਗਰੇਵਾਲ ਨੇ ਸੁਣਾਇਆ। ਬਾਬਾ ਜੀ ਬਚਨ ਕੀਤੇ, ਜੇ ਸਾਧੂ ਕੋਲ ਪੈਸਾ ਹੈਗਾ ਉਹ ਕੌਡੀਆਂ ਖੋਟਾ, ਜੇ ਕਿਸੇ ਗ੍ਰਸਤੀ ਕੋਲ ਨਹੀਂ ਪੈਸਾ ਹੈਗਾ ਉਹ ਵੀ ਕੌਡੀ ਖੋਟਾ, ਕਿਉਂ ਗ੍ਰਸਤੀ ਦਾ ਕੰਮ ਤਾਂ ਪੈਸੇ ਨਾਲ ਚੱਲਣਾ ਤੇ ਉਹ ਤਾਂ ਪੈਸੇ ਦੀ ਲੋੜ ਆ। ਸਾਧੂ ਦਾ ਕੰਮ ਹੁਣ ਤਾਂ ਵੀ ਪੈਸੇ ਬਗੈਰ ਆ ਜੀ ਉਹ ਤਾਂ। ਮਾਂ ਜੀ ਪੱਲੇ ਰਿਜ਼ਕ ਨਾ ਬੰਨ੍ਹਦੇ ਪੰਛੀ ਤੇ ਦਰਵੇਸ਼, ਪੱਲੇ ਰਿਜ਼ਕ ਨਾ ਬੰਨ੍ਹਦੇ ਪੰਛੀ ਤੇ ਦਰਵੇਸ਼। ਜਾਂ ਵੀ ਉਹਨਾਂ ਦਾ ਸੱਚੇ ਪਾਤਸ਼ਾਹ ਨੇ ਆਪ ਹੀ ਸਭ ਕੁਝ ਦੇਣਾ ਹੁੰਦਾ ਜੀ, ਉਹਨਾਂ ਥੋੜ੍ਹਾ ਮੰਗਣਾ ਹੁੰਦਾ। ਤੇ ਵੀ ਇਹ ਚੀਜ਼ ਵੱਡੀ ਗੱਲ ਹੁੰਦੀ ਹੈ। ਤੇ ਫਿਰ ਦੇਖੋ ਇਹ ਸਾਖੀ ਦਾ ਜਿਹੜਾ ਮੁੱਢਲਾ ਅੰਸ਼ ਹੈ ਜੀ, ਇਹ ਪਿੰਡ ਸ਼ੇਰਪੁਰ ਕਲਾਂ ਦੀ ਆ, ਬਾਬਾ ਨੰਦ ਸਿੰਘ ਦੇ ਪਿੰਡ ਦੀ ਸਾਖੀ ਆ। ਮੈਂ ਟੈਲੀਫੋਨ ਨੰਬਰ ਵੀ ਦਊਂ, ਬੰਦੇ ਉੱਥੇ ਮੌਜੂਦ ਆ ਜੀ, ਉਹਨਾਂ ਬੰਦੇ ਫੋਨ ਕਰਕੇ ਪੁੱਛ ਵੀ ਸਕਦੇ ਹੋ। ਇਹ ਬਾਬਾ ਜੀ ਪ੍ਰੇਤ ਦਾ ਉਧਾਰ ਕੀਤਾ ਸੀ ਉੱਥੇ। ਬਾਬਾ ਜੀ ਸੰਗੀ ਸੀ ਉੱਥੇ ਸਰਦਾਰਾ ਸਰਦਾਰ ਨਿੱਕਾ ਸਿੰਘ, ਨਿੱਕਾ ਸਿੰਘ ਆਪਣੇ ਬਾਬਾ ਕੁੰਦਨ ਸਿੰਘ ਦੇ ਬਾਗ ਦੇ ਵਿੱਚ ਸਾਰੇ ਜਾਣਦੇ ਆ, ਉੱਥੇ ਆਉਣ ਲੱਗੇ ਸੀ ਬਾਬਾ ਜੀ ਭਾਣਾ ਵਰਤਾਂ ਤੋਂ ਬਾਅਦ। ਤੇ ਉਹਨਾਂ ਦੇ ਪਿਤਾ ਸੀ ਸਰਦਾਰ ਸਰਦਾਰਾ ਸਿੰਘ, ਸਰਦਾਰਾ ਸਿੰਘ ਉਹ ਬਾਬਾ ਜੀ ਦੇ ਕੋਲ ਵੀ ਆਉਂਦੇ ਹੁੰਦੇ ਸੀ, ਸਾਰਾ ਪਰਿਵਾਰ ਆਉਂਦਾ ਸੀ ਬਾਬਾ ਈਸ਼ਰ ਸਿੰਘ ਕੋਲ। ਜਦੋਂ ਸੇਵਾ ਚੱਲਦੀ ਸੀ ਨਾਨਕਸਰ, ਉਦੋਂ ਵੀ ਆਪਣਾ ਸੇਵਾ ਕਰਦੇ ਰਹੇ। ਸਰੋਵਰ ਬਣਾਉਣ ਵੇਲੇ ਹੋਰ ਆ ਸ਼ੇਰਪੁਰ ਨੇ ਸ਼ੇਰਪੁਰਾ, ਕਲੇਰਾਂ, ਕੌਂਕੇ, ਗਾਲਵੇ, ਸਾਰੇ ਪਿੰਡਾਂ ਦੇ ਬਹੁਤ ਸਿੰਘਾਂ ਨੇ ਸੇਵਾ ਕੀਤੀ ਤੇ ਕਰਦੇ ਹੁੰਦੇ ਸੀ। ਫਿਰ ਉੱਥੇ ਵੀ ਉਹ ਆਉਂਦੇ ਸੀ ਤੇ ਉੱਥੇ ਜੀ ਉਹਨੇ ਵੀ ਸਰਦਾਰਾ ਸਿੰਘ ਨੇ ਵੀ ਆ ਕੇ ਉਹਦੇ ਘਰ ਦਾ ਜੀ ਬਿਸ਼ਨ ਕੌਰ ਦੇ, ਬੀਬੀ ਬਿਸ਼ਨ ਕੌਰ ਦੇ ਵਿੱਚ ਪ੍ਰੇਤ ਆਉਂਦਾ ਸੀ। ਪ੍ਰੇਤ ਬਹੁਤ ਨੁਕਸਾਨ ਕਰਦਾ ਸੀ ਘਰ ਦਾ ਤੇ ਬੋਲਦਾ ਬਹੁਤ ਸੀ, ਕੱਪੜੇ ਚੱਕ ਚੱਕ ਕੇ ਮਾਰਦਾ ਸੀ, ਡਰਮ ਕਣਕ ਦੇ ਡਰਮ ਉਲਟਾ ਦਿੰਦਾ ਸੀ, ਬਈ ਬਹੁਤ ਬੋਲਦਾ ਸੀ, ਬੀਬੀ ਦੇ ਵਿੱਚ ਆਉਂਦਾ ਸੀ।
ਉਹਨੇ ਆਖਿਆ ਜੀ ਵੀ ਬਾਬਾ ਜੀ ਕੋਈ ਬੇਨਤੀ ਕੀਤੀ। ਬਾਬਾ ਜੀ ਕਹਿੰਦੇ ਚਲੋ ਹੁਕਮਨਾਮਾ ਲਓ ਜੀ। ਹੁਕਮਨਾਮਾ ਲਿਆ ਜੀ। ਹੁਕਮਨਾਮਾ ਆਇਆ, ਆਇਓ ਸਰਨ ਦੀਨ ਦੁੱਖ ਭੰਜਨ ਭੰਜਨ ਚਿਤਵੋ ਤੁਮਰੀ ਓਰ, ਅਭੈ ਪਦ ਦਾਨ ਸਿਮਰ ਸੁਆਮੀ ਕੋ ਪ੍ਰਭ ਪ੍ਰਭ ਨਾਨਕ ਬੰਧਨ ਛੋਰ। ਆਇਓ ਸਰਨ ਦੀਨ ਦੁੱਖ ਭੰਜਨ ਚਿਤਵੋ ਤੁਮਰੀ ਓਰ, ਅਭੈ ਪਦ ਦਾਨ ਸਿਮਰ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਦੇਖੋ ਜਿਸੇ ਵੀ ਇਹ ਬੰਧਨ ਛੋਰ, ਇਹ ਅੰਗ ਹੈਗਾ ਸੱਤ ਸੌ ਇੱਕ ਤੇ ਇਹ ਹੁਕਮਨਾਮਾ ਆਇਆ ਉਹਨਾਂ। ਤੇ ਫਿਰ ਬਾਬਾ ਜੀ ਨੇ ਵਚਨ ਕੀਤਾ ਵੀ ਕਹਿੰਦੇ ਕੋਈ ਨਾ, ਕਹਿੰਦੇ ਹੁਣ ਇਹਦਾ ਆਪਾਂ ਨੂੰ ਕਹਿੰਦੇ ਬਾਬਾ ਜੀ ਗੁਰੂ ਸਾਹਿਬ ਨੇ ਆਪਾਂ ਨੂੰ ਸੇਧ ਦਿੱਤੀ ਤੇ ਆਪਾਂ ਹੁਣ ਇਹਦਾ ਹੱਲ ਲੱਭ ਲੈਂਦੇ ਹਾਂ। ਤੇ ਵਿੱਚ ਫਿਰ ਸ਼ੇਰਪੁਰ ਦੇ ਮਾਂ ਬਹੁਤ ਪ੍ਰੇਤ ਫੇਰ ਵੀ ਆਉਣ ਤੰਗ ਕਰਨ ਲੱਗ ਗਿਆ ਜੀ, ਤੰਗ ਲੱਗ ਗਿਆ। ਫਿਰ ਮਾਤਾ ਬਿਸ਼ਨ ਕੌਰ ਬਹੁਤ ਬਿਮਾਰ ਰਹਿਣ ਲੱਗੀ, ਬਹੁਤ ਬਿਮਾਰ ਰਹਿਣ ਲੱਗੀ। ਡਾਕਟਰ ਕੁਲਵੰਤ ਸਿੰਘ ਕੋਲ ਲੈ ਕੇ, ਡਾਕਟਰ ਕੁਲਵੰਤ ਸਿੰਘ ਨੇ, ਡਾਕਟਰ ਜਗਰਾਉਂ ਵਾਲੇ ਨੇ ਜਵਾਬ ਦਿੱਤਾ। ਘਰ ਵਿੱਚ ਬਹੁਤ ਨੁਕਸਾਨ ਹੋਇਆ ਸੀ। ਫਿਰ ਇੱਕ ਬਾਬਾ ਜੀ ਕੋਲ ਸਾਰੀ ਗੱਲ ਦੱਸੀ ਵੀ ਬਾਬਾ ਜੀ ਕਿਹਾ ਵੀ ਵੀ ਸਾਡਾ ਦੁੱਖ ਦੂਰ ਕਰੋ ਜੀ। ਬਾਬਾ ਜੀ ਬੇਨਤੀ, ਬਾਬਾ ਜੀ ਬਾਬਾ ਨਿੱਕਾ ਸਿੰਘ ਨੇ, ਨਿੱਕਾ ਸਿੰਘ ਨੇ ਬਾਬਾ ਈਸ਼ਰ ਸਿੰਘ ਬਹੁਤ ਸ਼ਰਧਾ ਸੀ, ਨਿੱਕਾ ਸਿੰਘ ਬਹੁਤ ਸ਼ਰਧਾ ਸੀ ਬਾਬਾ ਈਸ਼ਰ ਸਿੰਘ ਜੀ ਬਾਰੇ ਤੇ ਸ਼ੇਰਪੁਰ ਤੋਂ। ਫਿਰ ਉਹਨੇ ਸ਼ੇਰਪੁਰ ਤੋਂ ਪੰਜ ਸਿੰਘ ਇਕੱਠੇ ਕੀਤੇ ਜੀ ਨਿੱਕਾ ਸਿੰਘ ਨੇ, ਸਰਦਾਰ ਸਰਦਾਰਾ ਸਿੰਘ, ਸਰਦਾਰ ਨਿੱਕਾ ਸਿੰਘ, ਸਰਦਾਰ ਦਲੀਪ ਸਿੰਘ, ਸਰਦਾਰ ਦਸੌਂਦਾ ਸਿੰਘ ਤੇ ਸਰਦਾਰ ਦਸੌਂਦਾ ਸਿੰਘ ਦੇ ਤੇ ਕੇਹਰ ਸਿੰਘ ਜਿਹਦੀ ਬਾਂਹ ਕੱਟੀ ਸੀ ਇੱਕ ਉਹ। ਤੇ ਪੰਜ ਸਿੰਘਾਂ ਨੇ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਬਹੁਤ ਅਸੀਂ ਤੰਗ ਆ, ਵੀ ਇਹਦਾ ਕੋਈ ਉਧਾਰ ਕਰੋ ਜੀ, ਬਹੁਤ ਸਾਰਾ ਪਿੰਡ ਹੀ ਪਰੇਸ਼ਾਨ ਆ। ਤੇ ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਤਾਂ ਖੁੱਲੇ ਗੱਫੇ ਵਰਤਾਉਂਦੇ ਸੀ, ਸ਼ਰੇਆਮ ਵਰਤਵਾ ਦੇ। ਬਾਬਾ ਜੀ ਨੇ ਬਚਨ ਕੀਤਾ ਜੀ ਉਹ ਆਪਣੇ ਨਿੱਕਾ ਸਿੰਘ ਨੂੰ ਵੀ ਕਹਿੰਦੇ ਘਬਰਾ ਨਾ ਹੁਣ ਤੂੰ, ਕਹਿੰਦੇ ਹੋ ਜਾਣਾ ਸਾਰਾ ਦੂਰ, ਕਹਿੰਦੇ ਗੁਰੂ ਸਾਹਿਬ ਭਲੀ ਕਰਨਗੇ। ਬਾਬਾ ਜੀ ਨੇ ਸਾਧੂ ਸਿੰਘ ਨੂੰ ਕਿਹਾ ਵੀ ਹਜ਼ੂਰੀ ਸੀ ਸਾਧੂ ਸਿੰਘ, ਸਾਧੂ ਅੰਦਰੋਂ ਗੁਰੂ ਨਾਨਕ ਸਾਹਿਬ ਦਾ ਸਰੂਪ ਲੈ ਕੇ ਆ। ਸਾਧੂ ਸਿੰਘ ਨੇ ਗੁਰੂ ਨਾਨਕ ਸਾਹਿਬ ਸਰੂਪ ਲਿਆਂਦਾ। ਬਾਬਾ ਜੀ ਨੇ ਵਚਨ ਕੀਤਾ ਵੀ ਇਹਨੂੰ ਗੁਰੂ ਨਾਨਕ ਸਾਹਿਬ ਦੇ ਸਰੂਪ ਨੂੰ ਕਹਿੰਦੇ ਘਰੇ ਲੈ ਜਾਓ, ਘਰੇ ਜਾ ਕੇ ਸਫਾਈ ਕਰਕੇ ਪ੍ਰਕਾਸ਼ ਕਰੋ ਤੇ ਧੂਪ ਬ- ਧੂਪ ਬੱਤੀ ਕਰੋ, ਧੂਪ ਬੱਤੀ ਵੀ ਸਾਰਾ ਕੁਝ ਕਰੋ, ਵੀ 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 ਜੋਤ ਜਗਾਓ, ਉੱਥੇ ਸੇਵਾ ਕਰੋ। ਕਹਿੰਦੇ ਸੱਤ ਵਚਨ ਜੀ। ਤੇ ਉਸ ਕਰਨ ਲੱਗੇ। ਕਹਿੰਦੇ ਜਦੋਂ ਕਹਿੰਦੇ ਪ੍ਰੇਤ ਆਵੇ ਬੀਬੀ ਵਿੱਚ, ਜਦੋਂ ਵੀ ਆਵੇ, ਕਹਿੰਦੇ ਉਹਨੂੰ ਲੈ ਕੇ ਬੀਬੀ ਨੂੰ ਕਰਕੇ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਸਰੂਪ ਦੇ ਮੂਹਰੇ ਖੜਾ ਕਰ ਦਿਓ। ਕਦੇ ਕਦੇ ਤੇ ਉਹੀ ਗੱਲ ਹੋ ਗਈ, ਜਦੋਂ ਇਹ ਪ੍ਰੇਤ ਆਵੇ ਤੇ ਪਰਿਵਾਰ ਜਿਹੜਾ ਸੀਗਾ ਬੀਬੀ ਨੂੰ ਲੈ ਕੇ ਵੀ ਮੂਹਰੇ ਖੜਾ ਕਰ ਦਿੰਦਾ ਸੀ। ਬੀਬੀ ਵੀ ਗੁਰੂ ਨਾਨਕ ਸਾਹਿਬ ਸਰੂਪ ਸਾਹਮਣੇ ਬੀਬੀ ਝਾਕਦੀ ਨਹੀਂ ਸੀ, ਗੁਰੂ ਨਾਨਕ ਸਾਹਿਬ ਦੇ ਸਰੂਪ ਵੱਲ ਦਰਸ਼ਨ ਨਹੀਂ ਸੀ ਕਰਦੇ, ਦੂਜੇ ਪਾਸੇ ਝਾਕਣ ਲੱਗ ਪੈਂਦੀ ਸੀ। ਉਹਨੇ ਬਥੇਰਾ ਰੱਖਣਾ ਬੀਬੀ ਤੋਂ ਉਹਨੇ ਉਹਨੇ ਝਾਕਣਾ ਨਹੀਂ, ਉਹਨੇ ਕਣਕ ਦਾ ਡਮਲ ਦਾ ਘਰ ਦਾ ਨੁਕਸਾਨ ਕਰਨਾ ਜੀ, ਸਾਰਾ ਕੁਝ ਕੀਤਾ ਤੇ ਵੀ ਉਹ ਵੀ ਨੁਕਸਾਨ ਬਹੁਤ ਹੋ ਰਿਹਾ ਸੀਗਾ ਘਰ ਦਾ। ਫਿਰ ਇਹਨਾਂ ਨੇ ਘਰ ਦੇ ਵਿੱਚ ਆ ਕੇ ਵੀ ਉੱਥੇ ਵੀ ਬਾਬਾ ਜੀ ਕੋ ਫਿਰ ਭਗਤੇ, ਬਾਬਾ ਜੀ ਇਸ ਤਰ੍ਹਾਂ ਵੀ ਬੀਬੀ ਦਾ ਹੁਣ ਇਸ ਤਰ੍ਹਾਂ ਕਰਦੇ ਹੋ। ਬਾਬਾ ਜੀ ਕਹਿੰਦੇ ਹੁਣ ਇੱਕ ਚ ਇੱਕ ਪਾਸਾ ਹੀ ਕਰਦੇ ਹਾਂ। ਕਹਿੰਦੇ ਹੁਣ ਵੇਖੋ ਜੀ ਗੱਲ ਸੁਣੋ, ਇਹ ਮੈਂ ਟੈਲੀਫੋਨ ਨੰਬਰ ਦਿੰਦਾ, ਪਰਿਵਾਰ ਬੈਠਾ ਤੇ ਹੁਣ ਕਿਤੇ ਇੱਕ ਪਾਸਾ ਕਰਦੇ ਹਾਂ। ਪਾਸਾ ਕੀ ਤਾਂ ਬਾਬਾ ਜੀ ਕਹਿੰਦੇ ਘਰੇ ਸਫਾਈ ਕਰਕੇ ਸਹਿਜ ਪਾਠ ਆਰੰਭ ਕਰੋ।
ਸਹਿਜ ਪਾਠ ਆਰੰਭ ਕਰੋ ਕਹਿੰਦੇ ਸਫਾਈ ਕਰਕੇ। ਉਹਨਾਂ ਇਸ ਵੀ ਕਿਸੇ ਚੰਗੇ ਪਾਠੀ ਕੋਲ ਪਾਠ ਆਰੰਭ ਕਰਾਓ, ਕਿਸੇ ਚੰਗੇ ਪਾਠੀ ਕੋਲੋਂ ਪਾਠ ਆਰੰਭ ਕਰਾਓ ਤੇ ਬੀਬੀ ਨੂੰ ਪੈ ਕੇ ਕਹਿੰਦੇ ਪਾਠ ਸੁਣਾਓ, ਬੀਬੀ ਨੂੰ ਕਹੋ ਵੀ ਪਾਠ ਉਹ ਸੁਣਾਓ। ਜਦੋਂ ਪਾਠ ਅੱਧ ਚ ਹੋਇਆ ਤੇ ਵੀ ਉਹ ਜਦੋਂ ਪਾਠ ਅੱਧ ਚ ਹੋਇਆ ਤੇ ਅੱਠ ਪਾਠ ਅੱਧ ਚ ਹੋਇਆ ਤੇ ਵੀ ਉਹਨੇ ਵੀ ਪ੍ਰੇਤ ਦੇ ਵਿੱਚ ਬੋਲਿਆ ਜੀ ਬੀਬੀ ਜੀ, ਕਹਿੰਦਾ ਵੀ ਕਿ ਹੁਣ ਮੇਰਾ ਵੀ ਉਧਾਰ ਕਰਤਾ ਇਸ ਪਾਠ ਤੇ, ਕਹਿੰਦਾ ਮੈਂ ਹੁਣ ਚੱਲਿਆ ਵਾਂ ਮੇਰਾ ਪਾਠ। ਫਿਰ ਉਹਨੇ ਫਿਰ ਬਾਬਾ ਜੀ ਕੋਲ ਮੱਧ ਦੇ ਵਿੱਚ ਅਰਦਾਸ ਕੀਤੀ, ਫਿਰ ਆਇਆ ਪਰਿਵਾਰ ਬਾਬਾ ਜੀ ਬਾਬਾ ਜੀ ਕਹਿੰਦੇ ਹੁਣ ਇੱਕ ਇੱਕ ਸਿਰੇ ਹੋਊ ਤੁਹਾਡੇ ਸਾਰਾ ਨਾ, ਹੁਣ ਸਿਰਾ ਕਰਦਾ, ਕਹਿੰਦਾ ਕੋਈ ਨਾ ਕਹਿੰਦਾ ਵੀ ਹੁਣ ਸੰਪੂਰਨ ਹੋ ਲੈਣ ਦੇ ਪਾਠ। ਤੇ ਬੀਬੀ ਤਾਂ ਬਿਮਾਰ ਨਹੀਂ ਸੀ, ਬੀਬੀ ਕੋਲ ਹਿੱਲਿਆ ਨਹੀਂ ਜਾਂਦਾ, ਸੇਵਾ ਕਰਦੇ ਸੀ ਬੀਬੀ ਦਾ ਵੀ ਉਹ ਜਦ ਪ੍ਰੇਤ ਹੀ ਆਉਂਦਾ ਵਿੱਚ ਕੀ ਕਰੇ ਵੀ ਉੱਥੇ ਵੀ ਇੰਨਾ ਦੁੱਖ ਤਕਲੀਫ ਆਉਂਦੀ ਸੀ ਬੇਹਿਸਾਬੀ। ਫਿਰ ਬੀਬੀ ਕੋਲ ਹਿੱਲਿਆ ਨਹੀਂ ਜਾਂਦਾ। ਫਿਰ ਬੀਬੀ ਨੇ ਜਿਹੜਾ ਸੀ ਬਾਬਾ ਜੀ ਨੇ ਕੀ ਕੀਤਾ, ਉਹਨੂੰ ਕਿਹਾ ਵੀ ਤੁਸੀਂ ਨਾ ਵੀ ਇਸ ਤਰ੍ਹਾਂ ਕਰਕੇ ਨਾ ਵੀ ਜਦੋਂ ਪਾਠ ਦੀ ਸਮਾਪਤੀ ਤੇ ਆਇਆ, ਜਦੋਂ ਪਾਠ ਸਮਾਪਤੀ ਹੋਇਆ ਤੇ ਪਾਠ ਦੀ ਸਮਾਪਤੀ ਬਾਬਾ ਜੀ ਕਹਿੰਦੇ ਸੀ ਵੀ ਹੁਣ ਇੱਕ ਸਿਰਾ ਕਰ ਦਿੰਦੇ, ਤੇ ਬੀਬੀ ਜਿਹੜੀ ਸੀ ਸੁਰਗਵਾਸ ਹੋ ਗਈ, ਬੀਬੀ ਬਿਸ਼ਨ ਕੌਰ ਵੀ ਚੜ੍ਹਾਈ ਕਰ ਗਈ, ਘਰ 'ਚ ਸ਼ਾਂਤੀ ਹੋ ਗਈ, ਸਭ ਪ੍ਰੇਤ ਵੀ ਚਲਿਆ ਗਿਆ। ਬੀਬੀ ਚਾਹੁੰਦਾ, ਬੀਬੀ ਦੀ ਦੁੱਖ ਤਕਲੀਫ ਬਹੁਤ ਸੀ, ਬੀਬੀ ਬਿਮਾਰ ਬਹੁਤ ਸੀ, ਸੰਭਾਲਣਾ ਬਹੁਤ ਸੀ, ਮੰਜੇ ਤੇ ਪਈ ਰਹਿੰਦੀ ਸੀ, ਤਕਲੀਫ ਬਹੁਤ ਸੀਗੀ ਤੇ ਵੀ ਉਹ ਕੋਈ ਇਲਾਜ ਕਰ ਲਈ ਵੀ ਦੋ ਦੋ ਬੰਦੇ। ਜਦੋਂ ਕਿਤੇ ਪਾਠ ਸੁਣਦੀ ਸੀ ਨਾ ਬੀਬੀ ਉਸ ਮੌਕੇ ਇੱਕ ਬੰਦਾ ਜੀ ਕੋਲ ਬਹਿ ਜਾਂਦਾ ਸੀ ਵੀ ਵੀ ਇੱਕ ਪਾਠ ਸੁਣੇ ਕਿਤੇ ਬੀਬੀ ਕਿਤੇ ਭੱਜ ਨਾ ਜਾਵੇ ਪਾਠ ਸੁਣਦੀ ਸੁਣਦੀ, ਇੱਕ ਬੰਦਾ ਤਾਂ ਕੋਲ ਬੈਠਾ ਹੁੰਦਾ ਸੀ ਕਿ ਇੰਨੀ ਇੰਨਾ ਪਹਿਰਾ ਸਖਤ ਸੀਗਾ ਉੱਥੇ ਲੱਗਿਆ ਹੋਇਆ। ਉੱਥੇ ਫਿਰ ਉਹ ਕਰਦੇ ਰਹੇ। ਫਿਰ ਉੱਥੇ ਜਦੋਂ ਵੀ ਉਹ ਅਖੀਰ ਦੇ ਵਿੱਚ ਤੇ ਵੀ ਹੁਣ ਉਹ ਪਰਿਵਾਰ ਜਿਹੜਾ ਵਾ ਵੀ ਸਾਰਾ ਨਾਨਕਸਰ ਆਉਂਦਾ, ਰੋਜ਼ਾਨਾ ਆਉਂਦਾ, ਪ੍ਰਸ਼ਾਦਾ ਲੈ ਕੇ ਰੋਜ਼ਾਨਾ ਲੈ ਕੇ ਆਉਂਦਾ, ਸਾਰਾ ਪਰਿਵਾਰ ਸ਼ੇਰਪੁਰ ਕਲਾਂ ਤੋਂ ਸਾਰਾ ਆਉਂਦਾ ਜੀ। ਹਾਂਜੀ, ਤੇ ਇਹ ਜਾਣੀ ਕਿ ਨਾ ਫਿਰ ਇਹਦਾ ਵੀ ਸਾਰਾਂਸ਼ ਕੀ ਹੈ ਜੀ, ਸਾਰਾਂਸ਼ ਕਨਕਲੂਜਨ ਕੀ ਹੈ, ਸਿੱਟਾ ਕੀ ਨਿਕਲਿਆ? ਜਨਮ ਮਰਨ ਦੁੱਖ ਕਾਟਿਆ ਸੌਖਾ ਥਾਨ ਪਾਇਆ, ਜਨਮ ਮਰਨ ਦੁੱਖ ਕਾਟਿਆ ਸੌਖਾ ਥਾਨ ਪਾਇਆ, ਕਾਟੀ ਕਾਟੀ ਸਿਲਮ ਭਰਮ ਕੀ ਭਰਮ ਮੋਹ ਕੀ, ਕਾਟੀ ਸਿਲਮ ਭਰਮ ਮੋਹ ਕੀ ਕੀ ਆਪਣੇ ਪ੍ਰਭ ਪਾਇਆ। ਅੱਠ ਸੌ ਤੇਰਾਂ ਚੌਦਾਂ ਅੰਕ ਤੇ ਆਉਂਦਾ ਹੈ। ਹਾਂਜੀ, ਜਨਮ ਮਰਨ ਦੁੱਖ ਕੱਟਿਆ ਕਾਟਿਆ ਸੌਖਾ ਥਾਨ ਪਾਇਆ। ਦੇਖੋ ਤੁਸੀਂ, ਕਾਟੀ ਸਿਲਮ ਭਰਮ ਕੀ ਮੋਹ ਕੀ ਆਪਣਾ ਪ੍ਰਭ ਪਾਇਆ। ਤੇ ਸਾਰਾ ਕੁਛ ਬਾਬਾ ਜੀ ਨੇ ਇਸ ਕਰਤਾ, ਸਾਰਾ ਪਰਿਵਾਰ ਸੁਖੀ ਵਸਦਾ ਹੈਗਾ। Dhan Dhan Baba Isher Singh Ji ਮਹਾਰਾਜ ਦੇ ਜੋ ਵੀ ਜਿੰਨੇ ਵੀ ਬਚਨ ਸੀ, ਜਿੰਨੇ ਅਸੀਂ ਬਚਨ, ਉਹ ਕਰਾਮਾਤੀ ਬਚਨ ਸੀ ਵੀ ਐਸਾ ਜੇ ਵੀ ਜਦੋਂ ਮੈਂ ਇਸ ਇੱਕ ਹੋਰ ਵੀ ਦੱਸਦਾ, ਜਿਹੜੇ ਨਿੰਦਕ ਆ ਜੀ ਇਹਨਾਂ ਦਾ ਕੰਮ ਹੀ ਹੈ ਨਿੰਦਣਾ ਨਿੰਦਣਾ। ਚਲੋ ਇਹਨਾਂ ਤਾਂ ਆਪਣਾ ਕੋਈ ਗੱਲ ਹੀ ਨਹੀਂ ਕਰ ਸਕਦੇ, ਚਲੋ ਕੋਈ ਨਾ। ਹੁਣ ਸਾਡੇ ਵੀ ਆ, ਹੁਣ ਦੇਖੋ ਇਹਨਾਂ ਬਾਬਾ ਨੰਦ ਸਿੰਘ ਜੀ ਬਾਰੇ ਬੋਲਿਆ ਸੀ, ਕਿੰਨਾ ਬੋਲਿਆ ਸੀ, ਮੈਂ ਕਰ ਬਾਹਾਂ ਜਿਹੀਆਂ ਲਾਰਦਾ ਹੁੰਦਾ ਸੀ, ਐਂ ਕਰਦਾ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਵੀ ਤੂੰ ਵੀ ਆਹ ਚੀਜ਼ ਗਲਤ ਕਹੀ ਆ ਬਾਬਾ ਨੰਦ ਸਿੰਘ ਜੀ ਬਾਰੇ, ਕਹਿੰਦਾ ਨਹੀਂ, ਕਹਿੰਦਾ ਮੈਂ ਕੀ ਜਾਣਦਾ, ਕਹਿੰਦਾ ਇਹਨਾਂ ਨੂੰ, ਮੈਂ ਨਾਨਕਸਰ ਮੈਂ ਤੇ ਦਸ ਕੇਸ ਕਰਨਾ, ਐ ਕਰਨ, ਵਾਹ ਕਰਨ। ਹੁਣ ਉਹਦੇ ਕੇਸ ਹੁਣ ਭੁਗਤ ਰਿਹਾ ਜੀ, ਬਾਰਾਂ ਤੇਰਾਂ ਕੇਸ ਹੋ ਗਏ। ਹੁਣ ਵੀਹ ਪੱਚੀ ਸਾਲ ਨਹੀਂ ਨਾਨਕਸਰ ਦੇ ਉਲਟ ਬੋਲ ਸਕਦਾ, ਨਾ ਬਾਬਾ ਜੀ ਦੇ ਉਲਟ ਬੋਲ ਸਕਦਾ, ਇਹੋ ਜਿਹਾ ਮੂੰਹ ਬੰਦ ਹੋਇਆ। ਹੁਣ ਵੀ ਕਾਹਨੂੰ ਕਿਸੇ ਨੂੰ ਬੋਲਣਾ, ਕਾਹਨੂੰ ਕਰਨਾ ਜੀ ਤੁਸੀਂ ਐਸਾ ਗੱਲ ਵੀ ਨਾਲੇ ਸਾਧੂ ਦੀ ਨਿੰਦਾ ਕਰਕੇ ਤੁਸੀਂ ਸੁੱਖ ਪਾਲੋਗੇ? ਸਾਧੂ ਦੀ ਨਿੰਦਾ, ਗੁਰੂ ਸਾਹਿਬ ਦੀ ਬਾਣੀ ਭਰੀ ਪਈ ਹੈ ਜੀ। ਹਾਂਜੀ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਮਤਲਬ ਨਿੰਦਕਾ ਕੀ ਹੈ ਤੇ ਵੀ ਨ- ਨਿੰਦਕਾ ਵੀ ਗੁਰੂ ਸਾਹਿਬ ਦੀ ਬਾਣੀ 'ਚ ਦੇਖੋ ਨ- ਵੀ ਗੁਰੂ ਸਾਹਿਬ ਬ- ਬੜੀ ਸਖਤ ਭਾਸ਼ਾ ਵਰਤੀ ਹੈ, ਨਿੰਦਕਾ ਬਚਨ ਕੀਤੇ ਹੋਏ। ਹਾਂਜੀ, ਤੇ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹ ਹੈ ਹੁਣ ਜੀ ਜਿਹੜੇ ਇਸ ਕਈ ਹੁਣ ਵੀ ਹਾਂ ਅਖੀਰ ਤੇ ਮੈਂ ਚਾਹਾਂ, ਕਈ ਬੰਦੇ ਹੁੰਦੇ ਆ ਜੀ, ਉਹਨਾਂ ਨੂੰ ਹੁੰਦਾ ਵੀ ਪਤਾ ਨਹੀਂ ਇਹ ਆਪਦੇ ਕੋਲ ਸਾਖੀ ਦਾ ਨਾ ਪਈ, ਇਹ ਜਿਹੀ ਗੱਲ ਨਹੀਂ, ਅਸੀਂ ਕੋਈ ਗੁ- ਬਾਬਾ ਜੀ ਗੁਨਾਹਗਾਰ ਨਹੀਂ ਬਣਨਾ। ਦੇਖੋ ਇਹ ਗੁਰਮੇਲ ਸਿੰਘ ਪ੍ਰਧਾਨ ਆ ਸ਼ੇਰਪੁਰ ਕਲਾਂ ਦਾ, ਫੌਜ 'ਚ ਵੀ ਰਿਹਾ, ਪ੍ਰਧਾਨ ਆ ਪਰਿਵਾਰ ਦੇ, ਉੱਥੇ ਹੈਗੇ ਹਨ ਪ੍ਰਧਾਨ ਸ਼ੇਰਪੁਰ ਕਲਾਂ ਦੇ। ਉਹਨਾਂ ਦਾ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਨੌਂ ਅੱਠ ਪੰਜ ਪੰਜ ਨੌਂ ਸੱਤ ਸੱਤ ਤਿੰਨ ਨੌਂ ਚਾਰ, ਸਤੱਤਰ ਤਿੰਨ ਚੁਰਾਨਵੇਂ, ਅਠਾਨਵੇਂ ਪੰਜ ਸੌ ਉਨਾਹਠ, ਪੰਜਾਬੀ ਚ ਦੱਸਣ ਲੱਗਿਆ, ਅਠਾਨਵੇਂ ਪੰਜ ਸੌ ਉਨਾਹਠ ਸਤੱਤਰ ਤਿੰਨ ਚੁਰਾਨਵੇਂ। ਤੁਸੀਂ ਇਹ ਸਾਖੀ ਪਤਾ ਕਰ ਸਕਦੇ। ਮਤਲਬ ਕਹਿਣ ਦਾ ਹੀ ਸਾਰਾਂਸ਼ ਇਹ ਆ, ਪ੍ਰੇਤ ਦੀਆਂ ਜੂਨਾਂ ਹੁੰਦੀਆਂ, ਗੁਰੂ ਸਾਹਿਬ ਦੇ ਦਾ ਵੀ ਵਿੱਚ ਵੀ ਫਰਮਾਇਆ ਤੇ ਵਿੱਚ ਵੀ ਪ੍ਰੇਤਾਂ ਦੀਆਂ ਹੁੰਦੀਆਂ, ਪਰ ਪ੍ਰੇਤ ਜਿਹੜੇ ਹੁੰਦੇ ਆ ਵੀ ਸਾਧੂ ਮਹਾਤਮਾ ਹੁੰਦੇ ਆ, ਪ੍ਰੇਤ ਦਾ ਆਧਾਰ ਕਰਦੇ ਆ। ਪ੍ਰੇਤਾਂ ਦੀ ਪੁਕਾਰ ਹੁੰਦੀ ਆ ਵੀ ਕੋਈ ਸਾਧੂ ਮਹਾਤਮਾ ਆਵੇ ਵੀ ਮੇਰਾ ਵੀ ਪ੍ਰੇ- ਆਧਾਰ ਕਰੇ। ਇਹ ਵਿਸਾਖੀ ਆ। ਇਹ ਬੇ- ਬੇਨਤੀ ਹੈ ਵੀ ਤੁਸੀਂ ਵੀ ਸਾਰਾ ਆਪਾਂ ਨੂੰ ਮਤਲਬ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ ਕਿਸੇ ਵੀ, ਸਾਰੇ ਵੀ ਸਾਰੇ ਚੰਗੇ, ਆਪੇ ਦੇ ਸਾਰੇ ਚੰਗੇ ਆ। ਬਾਬੇ ਬਾਬਾ ਜੀ ਬੱਚੇ ਇਹ ਵੀ ਕਰਦੇ ਸੀ ਗੁਰੂ ਅਹ ਕਿਹਦੀ ਸੰਗਤ ਕਰਨੀ ਆ? ਗੁਰੂ ਗੁਰੂ ਗ੍ਰੰਥ ਸਾਹਿਬ ਆ। ਗੁਰੂ ਗੁਰੂ ਗ੍ਰੰਥ ਸਾਹਿਬ ਆ, ਸੰਗਤ ਮਹਾਂਪੁਰਸ਼ਾਂ ਦੀ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੁਤਰਿਆ। ਗੁਰੂ ਗੁਰੂ ਗ੍ਰੰਥ ਸਾਹਿਬ ਸੰਗਤ ਮਹਾਂਪੁਰਸ਼ਾਂ ਨੇ ਦੱਸਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੁਤਰਿਆ। ਫਿਰ ਬਾਬਾ ਜੀ ਇਹ ਵੀ ਬਚਨ ਕੀਤੇ ਕਰਨੇ ਵੀ ਕਿਹੜੇ ਮਹਾਂਪੁਰਸ਼? ਜਿਹੜੇ ਮਹਾਂਪੁਰਸ਼ ਗੁਰੂ ਨਾਲ ਜੋੜਨ, ਉਹਨਾਂ ਦੀ ਸੰਗਤ ਕਰਨੀ ਆ। ਜਿਹੜੇ ਮਹਾਂਪੁਰਸ਼ ਗੁਰੂ ਨਾਲ ਤੋੜ ਕੇ ਆਪ ਦੇ ਨਾਲ ਜੋੜਨ, ਉਹਨਾਂ ਦਾ ਕਿਨਾਰਾ ਹੀ ਕਰ ਜਾਓ, ਉਹਨਾਂ ਦੀ ਸੰਗਤ ਘੱਟ ਕੀਤਾ, ਘੱਟ ਹੀ ਘੱਟ। ਇੱਥੋਂ ਦਾ ਬਚਨ ਇਹ ਕੋਈ ਕਹਿ ਦੂ ਮਹਾਂਪੁਰਸ਼? ਇਹ ਬਾਬਾ ਜੀ ਦੇ ਬਚਨ ਸੀ। ਇਹੀ ਬੇਨਤੀ ਹੈ ਜੀ, ਭੁੱਲ ਚੁੱਕ ਦੀ ਮਾਫੀ, ਜੇ ਕੋਈ ਵੀ ਕੋਈ ਗਲਤ ਲਫ਼ਜ਼ ਬੋਲਿਆ ਹੋਵੇ, ਦਸ ਖਿਮਾ ਦਾ ਜਾਚਕ ਹੈ ਤੇ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।